30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਕੋ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾ ਵੀ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਵੀ ਜੇ ਅਸੀਂ ਇੱਕ ਦਿਨ ਗੋਲਤ ਖਲੀਫਾ ਤੇ ਚੜ ਗਏ ਉੱਪਰ ਤੇ ਹੋਰ ਉੱਥੇ ਜਾ ਕੇ ਅਸੀਂ ਬਰਜ ਖਲੀਫਾ ਦੀ ਉਹ ਉੱਪਰ ਟਾਕ ਤੇ ਗਏ ਉੱਥੇ ਵੇਖ ਰਹੇ ਆ ਹੱਸ ਖੇਡ ਰਹੇ ਆ 10 12 ਜਾਣੇ ਅਸੀਂ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਹੈ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ ਮੈਂ ਜਾਣ ਬੁਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁੱਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਕਿ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ ਕਰਿਓ ਆ ਪਿੱਛੇ ਜੇ ਉਹ ਸਾਦਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਡੀ ਨਿੱਗਰ ਗਈ ਆ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਥੋੜਾ ਧਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸ਼ਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਹੈ ਤੇ ਕਿਸ਼ਤੀ ਵਿੱਚ ਲੇਖ ਦੇ ਵਿੱਚ ਉਹ ਜਾ ਰਹੇ ਹੈ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ 4 ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਸੀ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ ਮੈਂ ਤਨ ਮਨ ਧਨ ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੇ ਜੇ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹਤੋਂ ਬਕਵਾਸ ਕਰਦੇ ਹੋ ਤੁਹਾਨੂੰ ਕਿਹਨੇ ਹੱਕ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਥ ਵੇਲੜ ਵੇਲੜ ਤੁਸੀਂ ਉਹ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਜਿਹੜਾ ਕਿਸਾਨੀ ਮੋਰਚ ਸਭ ਤੋਂ ਮੂਹਰੇ ਗਿਆ ਸੀ ਉਹੀ ਜੋਨੀ ਬਾਬਾ ਜਦੋਂ ਧਰਨੇ ਲੱਗਦੇ ਸਭ ਤੋਂ ਮੂਹਰੇ ਜਾਂਦਾ ਉਹੀ ਜੋਨੀ ਬਾਬਾ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਹਰੇ ਗਿਆ ਤਾਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ ਪਰ ਮੈਂ ਕਈ ਵਾਰੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਨੇ ਸਰਬੰਸ ਵਾਰਤਾ ਤੁਹਾਡੀ ਖਾਤਰ ਜੋ ਨਿੱਕੀ ਦਾ ਵਿਚਾਰ ਹੈ ਮੈਂ ਕਿਹੜੇ ਬਾਗ ਦੀ ਮੋਲੀ ਆ ਆ ਔਕਾਤ ਹੈ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਗੁਰਜ ਖਲੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਧੁੱਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੁਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤੀ ਹੈ ਇਹੀ ਸਾਡੀ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨਿਕ ਹੈ ਫਿਰ ਕਾਤੋ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਆ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜੀ ਲੈ ਜਾਣ ਮੈਂ ਜਾਊਂਗਾ ਮੈਨੂੰ ਕੋਈ ਰੋਕ ਟੋਕ ਨਹੀਂ ਮੈਂ ਤੁਹਾਡਾ ਕੋਈ ਦੇਣਾ ਨਹੀਂ ਮਨੁੱਖਾ ਦੇਹੀ ਤੇ ਮੈਂ ਵੀ ਆਇਆ ਜੇ ਤੁਸੀਂ ਆਏ ਹੋ ਮੈਂ ਆਪਣੀ ਮਰਜ਼ੀ ਕਰ ਸਕਦਾ ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ ਤੁਸੀਂ ਆਪ ਕੀ ਕਰਦੇ ਹੋ ਤੁਸੀਂ ਪੰਜਾਬ ਉਹ ਜਾੜ ਕੇ ਰੱਖਤਾ ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਵਾਉਨੇ ਹੋ ਸ਼ਰਾਬਾਂ ਪਿਉਨੇ ਹੋ ਕੀ ਨਹੀਂ ਘੜੀ ਖੋਲ ਦੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਾਂ ਨੂੰ ਕਰਦੇ ਹੋ ਕਦੇ ਬਾਬਾ ਹਰਨਾ ਹਮ ਸਿੰਘ ਜੀ ਥੋਮਾ ਤੁਹਾਡੇ ਲਈ ਮਾੜੇ ਐ ਕਦੇ ਘਡਰਿਆਂ ਵਾਲੇ ਤੁਹਾਡੇ ਲਈ ਮਾੜੇ ਐ ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ ਕਦੇ ਸਾਰਾ ਸੰਸਮਾਜ ਤੁਹਾਡੇ ਲਈ ਮਾੜਾ ਤੁਸੀਂ ਕਿੱਧਰ ਲਈ ਚੰਗੇ ਆ ਗਏ ਬਈ ਤੁਹਾਡੇ ਵੱਲੇ ਕੀ ਐ ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਐ ਤੁਹਾਨੂੰ ਕਮਾਲ ਹੋ ਗਈ ਯਾਰ ਮੈਂ ਜਾਣ ਬੁਝ ਕੇ ਪਾਈਆਂ ਜੋ ਕਿਸਤੀ ਚ ਵੀ ਜਾ ਰਿਹਾ ਵੀ ਆਨੰਦ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਐ ਮੇਰੀ ਮੈਂ ਕੋਈ ਮੂਰਖ ਨਹੀਂ ਆ ਮੈਂ ਜਾਣ ਕੇ ਪਾਈਆ ਮੈਂ ਕਿ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਤਥਾ ਨਹੀਂ ਸੁਣਨੀ ਪਾਠੀ ਸਿੰਘਾਂ ਦੇ ਹੱਥ ਤੇ ਮੈਂ ਬੋਲਿਆ ਫੈਸਲਕੇ ਮੈਂ ਉਹ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਦਾਸ ਪੰਜ ਬੱਚਿਆਂ ਨੂੰ ਪੜਾ ਰਿਆ ਜਿਹੜੇ ਅਫਸਰ ਬਣ ਕੇ ਵੱਡੇ ਪੰਜਾਬ ਦੇ ਵਿੱਚ ਤੁਸੀਂ ਤਾਂ ਪੰਜਾਬ ਛੱਡ ਛੱਡ ਕੇ ਜਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਨਾ ਬਲਾਓ ਮੈਥੋਂ ਨਾ ਬਲਾਓ ਚੰਗੇ ਰਹੋਗੇ ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਧਰਤ ਤੁਸੀਂ ਮੁਕਾਤੇ ਕੁਦਰਤ ਨਾਲ ਜਿੰਨਾ ਖਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ ਮੈਂ ਤੁਹਾਨੂੰ ਤੁਹਾਡੀ ਔਕਾਤ ਵਿਖਾਈ ਆ ਕਿ ਤੁਹਾਡਾ ਦਿਮਾਗ ਇੰਨਾ ਕੰਮ ਕਰਦਾ ਇੱਥੇਕ ਤੁਸੀਂ ਤੁਹਾਡੀ ਸੋਚ ਖੜੀ ਆ ਤੁਸੀਂ ਔਗਣ ਵੇਖਣ ਗਿੱਜਿਓ ਲੋਕਾਂ ਦੇ ਤੁਸੀਂ ਗੁਰ ਸਿੱਖ ਹੈ ਮਹਾਰਾਜ ਕਹਿੰਦੇ ਸਾਂਝ ਪ੍ਰੀਜਾ ਗੁਣੇ ਕੇਰੀ ਛੋੜ ਔਗਣ ਚੱਲੀਏ ਮੇਰੇ ਚ ਵੀ ਔਗਣ ਹੋਣਗੇ 20 ਗੁਣ ਵੀ ਹੋਣਗੇ ਤੁਸੀਂ ਸਾਂਝ ਗੁਣਾ ਦੀ ਰੱਖੋ ਤੁਸੀਂ ਔਗਣਾਂ ਤੋਂ ਕੀ ਲੈਣਾ ਤੁਸੀਂ ਚੱਕ ਦੀ ਔਗਣ ਕਿਉਂਕਿ ਤੁਸੀਂ ਆਪ ਔਗਣਾਂ ਦੇ ਭਰੇ ਹੋਏ ਹੋ ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਣ ਨੂੰ ਆ ਮੇਰੇ ਕੋਲੇ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪਦੇ ਗਰੀਵਾਨ ਚ ਛਾਤੀ ਮਾਰਿਓ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ ਆਪਣੜੇ ਗਰੀਵਾਨ ਮੇਂ ਸਿਰ ਨੀ ਮਾਰਵੇਗਾ ਆਪਣੇ ਅੰਦਰ ਛਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ ਨਾਲੇ ਜਦੋਂ ਇੱਕ ਉਂਗਲ ਕਿਸੇ ਵੱਲੀ ਚੱਕਦੇ ਆ ਨਾ ਤਿੰਨ ਉਂਗਲ ਆਪਣੇ ਵੱਲ ਆਉਂਦੀਆਂ ਇਹ ਯਾਦ ਰੱਖਿਓ ਰੱਬ ਦੀ ਦਰਗਾਹ ਤੇ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ